ਗੁਰੂ ਹਰਸਹਾਏ ਦੇ ਵਿੱਚ Bageshwar Dham ਵਾਲੇ Dhirendra Shastri ਪਹੁੰਚੇ ਨੇ। ਰਮਿੰਦਰ ਸਿੰਘ ਆਂਵਲਾ ਵੱਲੋਂ 216 ਕੁੜੀਆਂ ਲੋੜਵੰਦ ਧੀਆਂ ਦੇ ਵਿਆਹ ਕੀਤੇ ਗਏ ਸਨ। ਇਸ ਦੌਰਾਨ Dhirendra Shastri ਵੀ ਪਹੁੰਚ ਗਏ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਦਸਤਾਰ ਸਜਾ ਕੇ ਆਏ ਨੇ, ਬਿਲਕੁਲ ਦਸਤਾਰ ਸਜਾ ਕੇ ਪਹੁੰਚ ਗਏ ਨੇ Dhirendra Shastri. ਰਮਿੰਦਰ ਸਿੰਘ ਆਂਵਲਾ ਵੱਲੋਂ 216 ਬੇਟੀਆਂ ਨੇ ਜਿਹੜੀਆਂ ਉਹਨਾਂ ਦੇ ਵਿਆਹ ਕੀਤੇ ਗਏ ਸੀ। ਤਾਂ ਇਸ ਮੌਕੇ Dhirendra Shastri, ਜੋ ਕਿ ਦੱਸਦੀ ਪਹਿਲਾਂ ਧਾਰਮਿਕ ਯਾਤਰਾ ਤੇ ਵੀ ਨਿਕਲੇ ਸਨ, Dhirendra Shastri ਕਾਫੀ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਨੇ, ਪਰ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਨੇ। 216 ਲੋੜਵੰਦ ਧੀਆਂ ਦੇ ਵਿਆਹ ਕੀਤੇ ਜਾਣੇ ਸੀ, ਕੀਰਤਨ ਚੱਲ ਰਿਹਾ ਸੀ। ਪਰ ਤੁਹਾਨੂੰ ਦੱਸ ਦਈਏ ਕਿ ਇਸੇ ਦੇ ਵਿੱਚ ਜਦੋਂ Dhirendra Shastri ਆਉਂਦੇ ਨੇ ਤਾਂ ਲੋਕ ਕਿੰਨੇ ਉਤਾਵਲੇ ਨੇ। ਇਹ ਚੀਜ਼ ਕਿਤੇ ਨਾ ਕਿਤੇ ਬਹੁਤ ਸਾਰੇ ਸਵਾਲ ਨੇ, ਪਰ ਉਹ ਗੱਲਾਂ ਬਾਅਦ ਦੀਆਂ ਨੇ। ਹਰਜੀਤ ਸਿੰਘ ਰਸੂਲਪੁਰ ਵੀ ਇੱਥੇ ਸ਼ਾਮਲ ਨੇ। ਧੱਕਾ ਮੁੱਕੀ ਬਹੁਤ ਹੋ ਰਹੀ ਹੈ, ਧੱਕਾ ਮੁੱਕੀ ਬਹੁਤ ਹੋ ਰਹੀ ਹੈ। ਗੁਰੂ ਹਰਸਹਾਏ ਦੇ ਵਿੱਚ ਅੱਜ Dhirendra Shastri ਪਹੁੰਚੇ ਹਨ। ਰਮਿੰਦਰ ਆਂਵਲਾ ਵੱਲੋਂ 216 ਲੋੜਵੰਦ ਧੀਆਂ ਦੇ ਵਿਆਹ ਕੀਤੇ ਗਏ ਨੇ। ਇਸ ਮੌਕੇ Bageshwar Dham ਵਾਲੇ Dhirendra Shastri ਪਹੁੰਚੇ ਨੇ। ਅੱਜ ਵੀ ਨਜ਼ਾਰਾ ਤੁਸੀਂ ਦੇਖੋ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲੋਕ ਦੇਖੋ ਕਿਸ ਤਰ੍ਹਾਂ ਦੀਆਂ ਚੀਜ਼ਾਂ ਕਰ ਰਹੇ ਨੇ। ਮੋਬਾਈਲ ਫੋਨ ਫੜੇ ਹੋਏ ਨੇ ਤੇ ਉਹਨਾਂ ਨੂੰ ਇਹ ਹੈ ਕਿ ਇੱਕ ਸੈਲਫੀ ਲੈ ਲਈਏ। ਤਾਂ ਬਹੁਤ ਜ਼ਿਆਦਾ, ਹਾਲਾਂਕਿ ਜਿਹੜੇ ਗ੍ਰੰਥੀ ਸਾਹਿਬ ਨੇ, ਆਗੂ ਸਾਹਿਬ ਨੇ, ਉਹਨਾਂ ਵੱਲੋਂ ਵੀ ਬੇਨਤੀ ਕਰੀ ਜਾਂਦੀ ਹੈ ਕਿ ਇਸ ਤਰ੍ਹਾਂ ਨਾ ਕੀਤੀ ਜਾਵੇ। ਪਰ ਤੁਸੀਂ ਦੇਖ ਸਕਦੇ ਹੋ, ਆਹ ਤੁਸੀਂ ਦੇਖੋ ਕਿਸ ਤਰ੍ਹਾਂ ਲੋਕ ਨੇ ਜਿਹੜੇ ਕਹਿ ਸਕਦੇ ਆ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਕ ਦੇਹਧਾਰੀ ਗੁਰੂ ਦੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣਾ ਵਿਰਾਟ ਰੂਪ ਲੋਕ ਕਰੀ ਬੈਠੇ ਨੇ, ਧੱਕਮ ਧੱਕਾ ਹੋ ਰਹੇ ਨੇ। ਆਹ ਦੇਖੋ Dhirendra Shastri ਜੀ ਜਾ ਰਹੇ ਨੇ ਤਾਂ ਲੋਕ ਨੇ ਜਿਹੜੇ ਕਿਸ ਤਰ੍ਹਾਂ ਪਾਗਲ ਹੋ ਗਏ ਨੇ। ਲੋਕ ਨੇ ਜਿਹੜੇ ਬਿਲਕੁਲ ਸੈਲਫੀਆਂ, ਤਸਵੀਰਾਂ ਖਿਚਾਉਣ ਦੇ ਲਈ ਦੇਖ ਸਕਦੇ ਹੋ ਕਿ ਕਿੰਨਾ ਲੋਕ ਨੇ ਜਿਹੜੇ ਉਹਨਾਂ ਦੇ ਵਿੱਚ ਇੱਛਾ ਇਸ ਚੀਜ਼ ਦੀ ਵੀ ਅਸੀਂ Dhirendra Shastri ਦੀਆਂ ਫੋਟੋ ਖਿਚਾਈਏ, ਉਹਨਾਂ ਨੂੰ ਮਿਲੀਏ। ਤੁਸੀਂ ਦੇਖੋ ਬਹੁਤ ਜ਼ਿਆਦਾ ਰਸ਼ ਹੋ ਗਿਆ ਹੈ Dhirendra Shastri ਦੇ ਆਉਣ ਦੇ ਨਾਲ।
ਬਹੁਤ ਗਲਤ ਹੈ ਵੀਰੇ, ਬਹੁਤ ਗਲਤ ਹੈ, ਬਹੁਤ ਗਲਤ ਹੋ ਰਿਹਾ।
ਅੱਜ ਬਾਈ ਜੀ ਪੁੱਛੋ,
ਅੱਜ ਤਾਂ ਦੇਖੋ ਤੁਸੀਂ ਜਨਤਾ ਦੇਖ ਰਹੇ ਹੋ, ਇੱਧਰ ਗੁਰੂ ਗ੍ਰੰਥ ਸਾਹਿਬ ਬੈਠੇ ਆ, ਸਾਰਾ ਕੁਝ ਹੋ ਰਿਹਾ, ਸਾਰਾ ਕੁਝ ਹੋਣਾ, ਫਿਰ ਵੀ ਧੱਕਾ ਮੁੱਕੀ, ਕੋਈ ਕੈਸੇ ਕੋਈ ਕੈਸੇ ਵੱਲ।
ਨਹੀਂ ਲੱਗਦਾ ਵੀ ਲੋਕ ਇੱਕ ਦੇਹਧਾਰੀ ਗੁਰੂ ਨੂੰ ਇੰਨਾ ਜ਼ਿਆਦਾ ਉਤਸ਼ਾਹ ਦਿਖਾ ਰਹੇ ਨੇ, ਪਰ ਗੁਰੂ ਜਿਹੜੇ ਸਾਡੇ ਗੁਰੂ ਗ੍ਰੰਥ ਸਾਹਿਬ ਨੇ ਉਹ ਸੁਸ਼ੋਭਿਤ ਨੇ, ਉਹਨਾਂ ਦੀ ਕੋਈ ਸਮਝ ਨਹੀਂ ਰਿਹਾ।
ਗਲਤ ਗੱਲ ਹੈ ਜੀ। ਹਾਂਜੀ, ਸਮਝ ਕੁਛ ਨਹੀਂ ਸਮਝ ਰਹੇ। ਧੱਕਾ ਮੁੱਕੀ ਕੈਸੇ, ਜਦੋਂ ਆਏ ਸੀਗੇ, ਜਦੋਂ ਦਰਸ਼ਨ ਕਰਨੇ ਸਾਰਿਆਂ ਨੇ, ਉਦੋਂ ਕੈਸੇ ਚੱਲੀ, ਹੁਣ ਕੈਸੇ ਵੇਖ ਲਓ ਜੀ।
ਬਿਲਕੁਲ ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਚੀਜ਼ ਤੋਂ ਸਤਾਏ ਵੀ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਧੱਕਾ ਮੁੱਕੀ ਕੀਤੀ ਜਾ ਰਹੀ ਆ। ਇੱਧਰ ਗੁਰੂ ਗ੍ਰੰਥ ਸਾਹਿਬ ਨੇ, ਇੱਧਰਲੇ ਪਾਸੇ Dhirendra Shastri ਆ। ਤਾਂ ਤੁਸੀਂ ਦੋਹੇ ਪਾਸੇ ਆਪੇ ਲਾ ਲਓ ਕਿ ਉਧਰ ਗੁਰੂ ਗ੍ਰੰਥ ਸਾਹਿਬ ਜੀ ਵੱਲ ਕਿਸੇ ਦਾ ਧਿਆਨ ਨਹੀਂ ਹੈ ਤੇ ਇੱਧਰ ਇੱਕ Dhirendra Shastri ਜੀ ਨੇ ਜੋ ਆਏ ਹੋਏ ਨੇ ਗੁਰੂ ਹਰਸਹਾਏ ਦੇ ਵਿੱਚ। ਤਾਂ ਤੁਸੀਂ ਦੇਖੋ ਲੋਕਾਂ ਦੀ ਭੀੜ, ਮੈਨੂੰ ਲੱਗਦਾ ਗੱਡੀ ਦੇ ਵਿੱਚੋਂ ਕੱਢ ਲਿਆਉਣਗੇ ਜਿਸ ਹਿਸਾਬ ਨਾਲ ਲੋਕ ਚੱਲੇ ਹੋਏ ਨੇ। ਤਾਂ ਇੰਨੀ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਲੋਕਾਂ ਦੀ ਮਾਨਸ। ਕੀ ਕਹੋਗੇ? ਇਹ ਤੁਹਾਨੂੰ ਇਹ ਵੀਡੀਓ ਦੇਖ ਕੇ ਜਦੋਂ ਸਾਡੀ ਟੈਲੀਕਾਸਟ ਹੋਵੇਗੀ ਤਾਂ ਪਤਾ ਲੱਗ ਜਾਵੇਗਾ ਕਿ ਲੋਕ ਨੇ ਜਿਹੜੇ, ਹਾਲਾਂਕਿ ਮੈਨੂੰ ਇਹ ਪਤਾ ਨਹੀਂ ਲੱਗ ਰਿਹਾ ਵੀ ਤਸਵੀਰ ਖਿਚਾ ਕੇ ਕਰਨਾ ਕੀ ਹੈ। ਤਾਂ Dhirendra Shastri ਆਏ ਹੋਏ ਨੇ। ਬਹੁਤ ਵੱਡਾ ਉਦਮ ਦਾ ਕਾਰਜ ਤੁਸੀਂ ਕੀਤਾ, ਬਹੁਤ ਵੱਡੀ ਗੱਲ ਹੈ ਧੀਆਂ ਦਾ ਕਾਰਜ ਕਰਨਾ। ਤਾਂ ਇਹ ਮਨ ਦੇ ਵਿੱਚ ਖਿਆਲ ਕਿਵੇਂ ਆਉਂਦਾ ਇਹ ਸਾਰਾ ਕੁਝ?
ਦੇਖੋ, ਜਦੋਂ ਪਾਣੀ ਆਇਆ, ਹੜ੍ਹ ਆਏ, ਤਾਂ ਅਸੀਂ ਵੱਖ-ਵੱਖ ਪਿੰਡਾਂ 'ਚ ਹੜ੍ਹ ਪੀੜਤਾਂ ਨੂੰ ਮਿਲ ਕੇ ਆਏ, ਤਾਂ ਉੱਥੇ ਬੀਬੀਆਂ ਨੇ ਇਹ ਕਿਹਾ ਸੀਗਾ ਕਿ ਸਾਡੀਆਂ ਬੱਚੀਆਂ ਦੇ ਵਿਆਹ ਕੌਣ ਕਰੂਗਾ, ਸਾਡੇ ਬੇਟਿਆਂ ਦਾ ਵਿਆਹ ਕੌਣ ਕਰੂਗਾ। ਅਸੀਂ ਉੱਥੇ ਹੀ ਸਾਰੀ ਟੀਮ ਨੇ ਇਹ ਫੈਸਲਾ ਕੀਤਾ ਕਿ ਆਪਾਂ ਸਾਰਿਆਂ ਦੇ ਵਿਆਹ ਇਕੱਠੇ ਇੱਕ ਦਿਨ ਕਰਾਂਗੇ।
ਅੱਜ ਕਿੰਨੇ ਵਿਆਹ ਹੋ ਰਹੇ ਜੀ?
ਅੱਜ 216 ਵਿਆਹ ਹੋ ਰਹੇ ਆ ਔਰ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਹੈ।
ਠੀਕ ਹੈ ਜੀ।
ਸਾਰੀ ਟੀਮ ਨੇ, ਵੱਖ-ਵੱਖ ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਨੇ ਔਰ ਪਬਲਿਕ ਨੇ ਔਰ ਸਾਰੇ ਰਿਸ਼ਤੇਦਾਰ ਜਿੰਨੇ ਵੀ ਜੋੜਿਆਂ ਦੇ ਆਏ ਆ, ਉਹਨਾਂ ਸਾਰਿਆਂ ਨੇ ਬਹੁਤ ਸਾਥ ਦਿੱਤਾ। ਬਹੁਤ ਬਹੁਤ ਧੰਨਵਾਦ।
ਸਿਆਸਤ ਦੇ ਵਿੱਚ, ਬਸ ਇੱਕ ਮਿੰਟ, ਸਿਆਸਤ ਦੇ ਵਿੱਚ ਆ ਕੇ ਸਿਆਸਤ ਤੋਂ ਕਾਫੀ ਸਮਾਂ ਮਤਲਬ ਵਿਧਾਇਕ ਵੀ ਨਹੀਂ, ਪਰ ਤੁਸੀਂ ਐਡਾ ਸੋਹਣਾ ਕਾਰਜ ਕਰ ਰਹੇ ਹੋ, ਇਹ ਮਨ ਦੇ ਵਿੱਚ ਖਿਆਲ ਕਿਵੇਂ ਆਉਂਦੇ ਨੇ ਸਾਰੇ?
ਦੇਖੋ, ਸਮਾਜ ਸੇਵਾ ਕਰਨ ਲਈ ਜਾਂ ਲੋਕਾਂ ਦੇ ਨਾਲ ਜੁੜਨ ਲਈ ਸਿਆਸਤ ਦੀ ਲੋੜ ਨਹੀਂ ਹੁੰਦੀ। ਸਿਆਸਤ ਅੱਜ ਕੱਲ ਤੁਹਾਨੂੰ ਪਤਾ ਕਿ ਕਿਸ ਪਾਸੇ ਜਾ ਰਹੀ ਹੈ।
ਜੀ ਧੰਨਵਾਦ ਜੀ, ਧੰਨਵਾਦ।
ਮੈਂ ਉਸ ਬਾਰੇ ਕਮੈਂਟ ਨਹੀਂ ਕਰਨਾ ਚਾਹੁੰਦਾ।